ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Bunty Punjabi ਵਲੌਗ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ karamsar rada Sahib ji. ਤੇ ਆਪਾਂ ਹੁਣ ਪਹੁੰਚ ਗਏ ਹਾਂ ਜੀ ਕਬੱਦੀ ਵਾਲੇ ਪੁਲ ਤੇ ਜੀ, ਜੋ ਸਰੀਂ ਤੋਂ ਵਿੱਚ ਦੀ ਰਸਤਾ ਆਉਂਦਾ ਜੀ, ਮਲੇਰਕੋਟਲਾ ਤੋਂ ਸਰੀਂ ਦੇ ਵਿੱਚ ਦੀ ਰਸਤਾ ਆਉਂਦਾ। ਕਬੱਦੀ ਵਾਲਾ ਪੁਲ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਨਹਿਰ। ਇਹ ਨਹਿਰ ਆਪਾਂ ਕ੍ਰਾਸ ਕਰਨੀ ਆ ਜੀ ਕਬੱਦੀ ਪਿੰਡ ਦੇ ਵਿੱਚ ਦੀ ਹੋ ਕੇ, ਜੋ ਭੁੱਟੇ ਵੱਲ ਦੀ ਰਾਹ ਜਾਂਦਾ ਜੀ ਸਿੱਧਾ ਰਾੜਾ ਸਾਹਿਬ ਨੂੰ। ਆਪਾਂ ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਗੁਰਦੁਆਰਾ ਸਾਹਿਬ ਜੀ ਦੇ ਕਰਾਵਾਂਗੇ ਦਰਸ਼ਨ। ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਰਾੜਾ ਸਾਹਿਬ ਜੀ ਕਰਮਸਰ। ਗੁਰਦੁਆਰਾ ਜੀ karamsar rada Sahib ਪਹੁੰਚ ਗਏ ਹਾਂ ਜੀ। ਸਕੂਟਰ ਮੋਟਰਸਾਈਕਲ ਸਟੈਂਡ ਆ ਜੀ ਬਿਲਕੁਲ ਗੁਰਦੁਆਰਾ ਜੀ ਦੇ ਗੇਟ ਦੇ ਬਿਲਕੁਲ ਸਾਹਮਣੇ ਜੀ। ਤੇ ਪਾਰਕਿੰਗ ਵਿੱਚ ਸਕੂਟਰ ਮੋਟਰ ਖੜਾਉਣ ਲਈ ਸੰਗਤਾਂ ਨੂੰ ਬੇਨਤੀ ਆ ਜੀ, ਲਾਈਨ ਦੇ ਵਿੱਚ ਖੜ੍ਹੇ ਕਰਿਆ ਕਰੋ। ਜ਼ਰੂਰੀ ਬੇਨਤੀ ਗੁਰਦੁਆਰਾ ਸਾਹਿਬ ਵੱਲੋਂ ਲਗਾਈ ਗਈ ਆ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਸਾਹਮਣੇ ਬੋਰਡ ਦੇ ਉੱਪਰ ਗੁਰਦੁਆਰਾ ਜੀ ਦਾ ਇਤਿਹਾਸ ਲਿਖਿਆ ਹੋਇਆ ਜੀ, ਗੁਰਦੁਆਰਾ karamsar rada Sahib ji, ਜੋ ਕਿ ਸੰਤ ਬਾਬਾ ਈਸ਼ਰ ਸਿੰਘ ਜੀ ਨੇ ਇੱਥੇ ਬਹੁਤ ਤਪੱਸਿਆ ਕਰੀ ਜੀ। ਤੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਇਸ ਜਗ੍ਹਾ ਦੇ ਉੱਪਰ ਆਏ ਹੋਏ ਨੇ ਜੀ। ਰਾੜਾ ਤੋਂ ਰਾੜਾ ਸਾਹਿਬ ਇਸੇ ਗੱਲ ਦੇ ਕਰਕੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਪਿਆ ਜੀ। ਲਓ ਜੀ, ਆਪਾਂ ਤੁਹਾਨੂੰ ਬਿਲਕੁਲ ਸਾਹਮਣੇ ਗੇਟ ਤੇ ਦਿਖਾ ਰਹੇ ਹਾਂ ਜੀ। ਗੇਟ ਐਂਟਰ ਕਰਦੇ ਹੀ ਜੋੜਾ ਘਰ ਆ ਜੀ। ਜੋੜੇ ਆਪਾਂ ਜਮ੍ਹਾਂ ਕਰਾਤੇ ਆ ਜੀ ਤੇ ਚੱਲਦੇ ਹਾਂ ਆਪਾਂ ਗੁਰਦੁਆਰੇ ਦਾ ਸੀਨ ਤੁਹਾਨੂੰ ਅੰਦਰੋਂ ਦਿਖਾ ਰਹੇ ਹਾਂ ਜੀ। ਦੇਖੋ ਕਿੰਨੇ ਪਿਆਰੇ ਬੂਟੇ ਦਰਖਤ ਲਗਾਏ ਹੋਏ ਨੇ ਜੀ। ਸਫਾਈ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਿਆ ਜੀ। ਗੁਰਦੁਆਰਾ ਸਾਹਿਬ ਜੀ ਦੇ ਸਾਹਮਣੇ ਤੁਸੀਂ ਫਰੰਟ ਗੇਟ ਦੇਖ ਸਕਦੇ ਹੋ ਜੀ।
ਦੇਖੋ ਜੀ, ਸਾਹਮਣੇ ਉੱਪਰ ਨਿਸ਼ਾਨ ਸਾਹਿਬ ਲੱਗਿਆ ਜੀ, ਬਹੁਤ ਪਿਆਰਾ। ਵਾਹਿਗੁਰੂ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਜੀ। ਜੋ ਵੀ ਮੇਰੀ ਵੀਡੀਓ ਦੇਖ ਰਹੀ ਹੈ ਜੀ, ਉਹਨਾਂ ਨੂੰ ਹਮੇਸ਼ਾ ਦੁੱਖ ਤਕਲੀਫਾਂ ਤੋਂ ਬਚਾ ਕੇ ਰੱਖਣ ਜੀ। ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹੋ ਜੀ। ਅੱਗੇ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਉੱਪਰ ਦਰਬਾਰ ਸਾਹਿਬ 'ਚੋਂ ਦਰਸ਼ਨ ਕਰਵਾਨਾ ਜੀ। ਤੇ ਚੱਲਦੇ ਹਾਂ ਸੰਗਤੋ ਆਪਾਂ ਮੱਥਾ ਟੇਕਣ ਲਈ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜੀ। ਸੀਸ ਝੁਕਾਈਏ ਤੇ ਆਪਾਂ ਬੜੇ ਆਦਰ ਤੇ ਸਤਿਕਾਰ ਨਾਲ ਮੱਥਾ ਟੇਕੀਏ। ਤੇ ਦੋਸਤੋ, ਮੇਰੀ ਵੀਡੀਓ ਦੇ ਨਾਲ ਐਦਾਂ ਹੀ ਬਣੇ ਰਹੋ। ਤੁਸੀਂ ਮੇਰੀ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ ਜੀ, ਤੇ ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ। ਐਦਾਂ ਹੀ ਮੈਂ ਤੁਹਾਡੇ ਜਿੱਦਾਂ ਤੁਸੀਂ ਵੀਡੀਓ ਮੇਰੀ ਦੇਖਦੇ ਹੋ ਜੀ, ਲਾਈਕ ਸ਼ੇਅਰ ਕਰਦੇ ਹੋ ਜੀ, ਤੇ ਮੈਂ ਰੋਜ਼ ਤੁਹਾਡੇ ਲਈ ਰੋਜ਼ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਉਂਦਾ ਰਵਾਂਗਾ ਜੀ ਤੇ ਤੁਹਾਡੇ ਲਈ ਬਣਾਉਂਦਾ ਰਵਾਂਗਾ ਜੀ ਵੀਡੀਓ। ਤੁਸੀਂ ਬਸ ਐਦਾਂ ਹੀ ਮੇਰੀ ਵੀਡੀਓ ਨੂੰ ਪਿਆਰ ਕਰਦੇ ਰਹੋ ਜੀ। ਤੇ ਚਲੋ ਆਪਾਂ ਵਾਹਿਗੁਰੂ ਜੀ ਦੇ ਦਰਸ਼ਨ ਕਰਦੇ ਹਾਂ ਜੀ। ਸਾਹਮਣੇ ਫਰੰਟ ਗੇਟ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਫੋਟੋ ਲੱਗੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ। ਬੜੇ ਆਦਰ ਤੇ ਸਤਿਕਾਰ ਨਾਲ ਸੀਸ ਝੁਕਾਓ ਜੀ ਵਾਹਿਗੁਰੂ ਜੀ ਦੇ ਅੱਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸਵਾ ਇੱਕ ਵਜੇ ਦਾ ਟਾਈਮ ਹੋ ਗਿਆ ਜੀ, ਆਪਾਂ ਮੱਥਾ ਟੇਕ ਲਿਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਦਸ ਮਿੰਟ ਆਪਾਂ ਵਾਹਿਗੁਰੂ ਨੂੰ ਯਾਦ ਕਰੀਏ ਜੀ। ਦੇਖੋ ਜੀ, ਸੰਤ ਬਾਬਾ ਈਸ਼ਰ ਸਿੰਘ ਜੀ ਦੀਆਂ ਫੋਟੋਆਂ ਲੱਗੀਆਂ ਨੇ ਬਹੁਤ ਜ਼ਿਆਦਾ ਹਾਲ ਦੇ ਵਿੱਚ ਜੀ, ਜਿਨ੍ਹਾਂ ਨੇ ਕਿ ਇਸ ਜਗ੍ਹਾ ਦੇ ਉੱਪਰ ਬਹੁਤ ਤਪੱਸਿਆ ਕਰੀ ਆ ਜੀ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਬਹੁਤ ਤਪੱਸਿਆ ਕਰੀ ਆ ਜੀ। ਦੇਖੋ ਜੀ, ਗੁਰਦੁਆਰਾ ਜੀ ਦਾ ਅੰਦਰੋਂ ਮੈਂ ਤੁਹਾਨੂੰ ਦਰਬਾਰ ਸਾਹਿਬ ਦਾ ਸੀਨ ਦਿਖਾ ਰਿਹਾ ਜੀ। ਦੇਖੋ, ਬਹੁਤ ਪਿਆਰਾ ਕੰਮ ਹੋਇਆ ਹੋਇਆ ਜੀ ਦਰਬਾਰ ਸਾਹਿਬ ਦੇ ਵਿੱਚ। ਦੇਖ ਕੇ ਸਾਡਾ ਮਨ ਬਹੁਤ ਖੁਸ਼ ਹੋ ਗਿਆ ਜੀ। ਦਰਬਾਰ ਸਾਹਿਬ ਜੀ ਨੂੰ ਬਹੁਤ ਸਜਾਵਟ ਕਰੀ ਹੋਈ ਆ ਜੀ। ਲਓ ਜੀ, ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਜੀ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਮੈਂ ਤੁਹਾਨੂੰ ਦਰਸ਼ਨ ਕਰਵਾ ਰਿਹਾ ਜੀ karamsar rada Sahib ji ਦੇ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਵਾ ਰਿਹਾ ਜੀ। ਲਓ ਜੀ ਸੰਗਤੋ, ਬੜੇ ਆਦਰ ਤੇ ਸਤਿਕਾਰ ਨਾਲ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਗੁਰਦੁਆਰਾ karamsar rada Sahib ji ਦੇ ਵਿੱਚ ਜੋ ਦਰਸ਼ਨੀ ਅਸਥਾਨ ਅਤੇ ਸਹੂਲਤਾਂ ਹਨ ਜੀ, ਦਰਸ਼ਨੀ ਡਿਉਢੀ ਹੈ ਜੀ, ਘੰਟਾ ਘਰ ਹੈ, ਦਰਬਾਰ ਸਾਹਿਬ ਹੈ, ਦੀਵਾਨ ਹਾਲ ਹੈ ਜੀ, ਭੋਰਾ ਸਾਹਿਬ ਹੈ, ਲੰਗਰ ਹਾਲ ਹੈ, ਕਰਮਸਰ ਸਰੋਵਰ ਹੈ ਜੀ, ਅਜਾਇਬ ਘਰ ਹੈ, ਲਾਇਬ੍ਰੇਰੀ ਹੈ ਤੇ ਤਪ ਸਥਾਨ ਖੂਹੀ ਵੀ ਹੈ ਜੀ। ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਸੰਤ ਬਾਬਾ ਕਿਸ਼ਨ ਸਿੰਘ ਜੀ ਨਿਵਾਸ ਸਥਾਨ ਵੀ ਹੈ ਜੀ। ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਇਸ ਸਥਾਨ ਤੇ ਲੰਗਰ ਚੌਵੀ ਘੰਟੇ ਚੱਲਦਾ ਰਹਿੰਦਾ ਹੈ ਜੀ ਅਤੇ ਸੰਗਤ ਦੇ ਠਹਿਰਨ ਦਾ। ਲਓ ਜੀ, ਜਿਹੜੀ ਮੈਂ ਤੁਹਾਨੂੰ ਫੋਟੋ ਦਿਖਾ ਰਿਹਾ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਵਿਖੇ ਬੱਚਿਆਂ ਦੇ ਦਸਤਾਰ ਸਜਾਉਣ ਦਾ ਮੁਕਾਬਲਾ ਕਰਾਉਂਦੇ ਹੋਏ ਜੀ। ਲਓ ਜੀ, ਚਰਖੜੀਆਂ ਤੇ ਚੜ੍ਹਨ ਦਾ ਦ੍ਰਿਸ਼, ਭਾਈ ਸੁਬੇਗ ਸਿੰਘ ਤੇ ਸਹਿਬਾਗ ਸਿੰਘ ਜੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ਼ੇਰ ਦਾ ਸ਼ਿਕਾਰ ਕਰਦੇ ਹੋਏ ਜੀ।
ਮੁਕਤਸਰ ਗੁਰੂ ਗੋਬਿੰਦ ਸਿੰਘ ਜੀ ਭਾਈ ਮਹਾਂ ਸਿੰਘ ਦੀ ਕੁਰਬਾਨੀ ਦੇਖ ਕੇ ਬੇਦਾਵਾ ਪਾੜਦੇ ਹੋਏ ਜੀ। ਠੰਡਾ ਬੁਰਜ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਉੱਚ ਉੱਚ ਦੇ ਪੀਰ ਬਣ ਕੇ ਮਾਛੀਵਾੜੇ ਤੋਂ ਚੱਲਦੇ ਹੋਏ ਜੀ। ਸ਼ਹਾਦਤ ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਂਕ ਦਿੱਲੀ। ਭਗਤ ਰਵਿਦਾਸ ਜੀ ਤੇ ਭਗਤ ਨਾਮਦੇਵ ਜੀ। ਲਓ ਜੀ, ਤੇਰਾ ਕੀਆ ਮੀਠਾ ਲਾਗੇ ਗੁਰੂ ਅਰਜਨ ਦੇਵ ਜੀ ਲਾਹੌਰ ਵਿਖੇ ਤੱਤੀ ਤਵੀ ਤੇ ਬੈਠੇ ਹੋਏ ਜੀ। ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਚਾਂਦਨੀ ਚੌਕ ਦਿੱਲੀ ਤੋਂ ਅਨੰਦਪੁਰ ਸਾਹਿਬ ਨੂੰ ਲੈ ਕੇ ਜਾਂਦੇ ਹੋਏ ਜੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬੰਦਾ ਸਿੰਘ ਬਹਾਦਰ ਜੀ ਨੂੰ ਨੰਦੇੜ ਵਿਖੇ ਪੰਜ ਤੀਰ ਬਖਸ਼ਦੇ ਹੋਏ ਜੀ। ਲਓ ਜੀ, ਜਿੰਨੀਆਂ ਵੀ ਪੇਂਟਿੰਗਾਂ ਬਣੀਆਂ ਨੇ ਸਾਰੀਆਂ ਬਹੁਤ ਪਿਆਰੀਆਂ ਕਲਾਕਾਰਾਂ ਨੇ ਪੇਂਟਿੰਗਾਂ ਬਣਾਈਆਂ ਹੋਈਆਂ ਨੇ ਜੀ। ਗੁਰਦੁਆਰਾ ਸਾਹਿਬ ਜੀ ਦੇ ਵਿੱਚ ਬਹੁਤ ਸ਼ਾਨਦਾਰ ਪੇਂਟਿੰਗਾਂ ਬਣੀਆਂ ਹੋਈਆਂ ਨੇ ਜੀ। ਸਾਰੀਆਂ ਪੇਂਟਿੰਗਾਂ ਵਿੱਚ ਸਿੱਖ ਇਤਿਹਾਸ ਦੱਸਿਆ ਹੋਇਆ, ਜੋ ਤੁਸੀਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸਿਆ ਜੀ। ਪੇਂਟਿੰਗਾਂ ਬਹੁਤ ਜ਼ਿਆਦਾ ਲੱਗੀਆਂ, ਇਸ ਕਰਕੇ ਆਪਾਂ ਤੁਹਾਨੂੰ ਥੋੜ੍ਹੀਆਂ ਪੇਂਟਿੰਗਾਂ ਦਿਖਾ ਪਾਏ ਹਾਂ ਜੀ। ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ, ਇਸ ਕਰਕੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਜ਼ਰੂਰ ਆਇਓ ਜੀ ਤੇ ਸਾਰੀਆਂ ਤੁਸੀਂ ਇਹ ਪੇਂਟਿੰਗਾਂ ਦੇਖ ਸਕਦੇ ਹੋ ਜੀ। ਇਹ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ ਬਿਲਡਿੰਗ ਸਾਹਮਣੇ ਭੋਰਾ ਸਾਹਿਬ ਜੀ ਦੀ ਹੈ। ਇਹ ਭੋਰਾ ਸਾਹਿਬ ਜੀ ਦਰਸ਼ਨ ਕਰਨ ਦਾ ਸਮਾਂ ਸਵੇਰੇ ਸਾਢੇ ਨੌ ਤੋਂ ਬਾਰਾਂ ਵਜੇ ਤੱਕ ਹੈ। ਸੰਗਤੋ, ਤੁਸੀਂ ਉਸ ਮੈਂ ਤੁਹਾਨੂੰ ਜੋ ਵੀਡੀਓ ਦੇ ਵਿੱਚ ਸਮਾਂ ਦੱਸਿਆ ਜੀ, ਸਮੇਂ ਦੇ ਹਿਸਾਬ ਨਾਲ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਭੋਰਾ ਸਾਹਿਬ ਦੇ ਅਗਰ ਦਰਸ਼ਨ ਕਰਨੇ ਆ, ਉਸ ਸਮੇਂ ਦੇ ਹਿਸਾਬ ਨਾਲ ਤੁਸੀਂ ਆਇਓ ਜੀ ਤੇ ਆਪਣਾ ਜੀਵਨ ਸਫਲਾ ਕਰਿਓ ਜੀ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਕੇ। ਤੇ ਅਸੀਂ ਥੋੜ੍ਹਾ ਜਿਹਾ ਲੇਟ ਹੋਣ ਕਰਕੇ ਭੋਰਾ ਸਾਹਿਬ ਜੀ ਦੇ ਮੈਂ ਤੁਹਾਨੂੰ ਦਰਸ਼ਨ ਨਹੀਂ ਕਰਵਾ ਸਕਦਾ ਜੀ, ਤੇ ਭੋਰਾ ਸਾਹਿਬ ਜੀ ਦੇ ਵਿੱਚ ਵੀਡੀਓ ਬਣਾਉਣਾ ਵੀ ਸਖਤ ਮਨਾ ਹੈ ਜੀ, ਇਸ ਕਰਕੇ ਮੈਂ ਉੱਥੇ ਦੀ ਵੀਡੀਓ ਤੁਹਾਨੂੰ ਨਹੀਂ ਦਿਖਾ ਸਕਦਾ ਜੀ। ਗੁਰਦੁਆਰਾ karamsar rada Sahib ਦਾ ਜੋ ਇਤਿਹਾਸ ਹੈ ਜੀ, ਇਹ ਪਵਿੱਤਰ ਸਥਾਨ ਸਿੱਖ ਜਗਤ ਦੀਆਂ ਦੋ ਮਹਾਨ ਸ਼ਖਸੀਅਤਾਂ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅਤੇ ਸ਼੍ਰੀਮਾਨ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦੀ ਤਪੋ ਭੂਮੀ ਹੈ, ਜਿੱਥੇ ਉਹਨਾਂ ਨੇ ਅਣਥੱਕ ਘਾਲਣਾ ਘਾਲੀ ਅਤੇ ਮਹਾਨ ਤਪ ਕੀਤਾ। ਪੰਜ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਜੀ ਤੋਂ ਵਰੋਸਾਏ ਹੋਏ ਮਹਾਂਪੁਰਖਾਂ ਵਿੱਚੋਂ ਸੰਤ ਬਾਬਾ ਕਰਮ ਸਿੰਘ ਜੀ ਹੋੜੀ ਮਰਦਾਨਾ ਵਾਲਿਆਂ ਦੇ ਨਾਂ ਤੇ ਇਸ ਪਵਿੱਤਰ ਸਥਾਨ ਦਾ ਨਾਂ karamsar rada Sahib ਰੱਖਿਆ ਗਿਆ। ਸੰਤ ਬਾਬਾ ਕਰਮ ਸਿੰਘ ਜੀ ਹੋੜੀ ਮਰਦਾਨ ਵਾਲਿਆਂ ਤੋਂ ਵਰੋਸਾਏ ਸੰਤ ਬਾਬਾ ਅਵਤਰ ਸਿੰਘ ਜੀ ਮਹਾਰਾਜ ਰੇਰੂ ਸਾਹਿਬ ਰਾਮਪੁਰ ਵਾਲਿਆਂ ਦੀ ਹਜ਼ੂਰੀ ਵਿੱਚ ਰਹਿ ਕੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦੇ ਸਿਮਰਨ ਅਤੇ ਸੇਵਾ ਕਰਦਿਆਂ ਵੈਰਾਗਮਈ ਦਸ਼ਾ ਵਿੱਚ ਸਮਾਂ ਗੁਜ਼ਾਰਿਆ। ਸੰਤ ਬਾਬਾ ਅਤਰ ਸਿੰਘ ਜੀ ਪਾਸੋਂ ਕੀਰਤਨ ਅਤੇ ਮਾਨਵਤਾ ਦੀ ਸੇਵਾ ਦਾ ਵਰਦਾਨ ਪ੍ਰਾਪਤ ਕੀਤਾ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਸੱਚਖੰਡ ਜਾਣ ਮਗਰੋਂ ਗੁਰਧਾਮਾਂ ਦੀ ਯਾਤਰਾ ਕਰਦੇ ਹੋਏ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਪਿੰਡ rara Sahib ਵਿਖੇ ਪਹੁੰਚੇ। ਪਿੰਡ ਰਾੜਾ ਦੀ ਢੱਕੀ ਨੂੰ ਆਪਣੀ ਤਪੋ ਭੂਮੀ ਬਣਾ ਲਿਆ। ਸੰਗਤਾਂ ਦੀ ਆਵਾਜਾਈ ਸ਼ੁਰੂ ਹੋਣ ਕਰਕੇ ਕਥਾ ਕੀਰਤਨ ਦਾ ਪ੍ਰਵਾਨ ਜਾਰੀ ਹੋ ਗਿਆ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਣ ਲੱਗਾ।
ਇਸ ਅਸਥਾਨ ਵਾਸਤੇ ਕੁਝ ਜ਼ਮੀਨ ਇਲਾਕੇ ਦੀਆਂ ਸੰਗਤਾਂ ਵੱਲੋਂ ਦਿੱਤੀ ਗਈ ਅਤੇ ਬਾਕੀ ਜ਼ਮੀਨ ਮੁੱਲ ਖਰੀਦ ਕੇ।
ਤਕਰੀਬਨ ਕਈ ਸਾਲ ਆਪ ਜੀ ਨੇ ਇਸ ਢੱਕੀ ਵਿੱਚ ਡੇਰਾ ਰੱਖਿਆ, ਖੇਤੀ ਦੀ ਸੇਵਾ ਸ਼ੁਰੂ ਕੀਤੀ ਗਈ। ਮਹਾਂਪੁਰਖਾਂ ਦੀ ਤਪੱਸਿਆ ਦੀ ਨਿਸ਼ਾਨੀ ਇੱਕ ਖੂਹੀ ਅੱਜ ਵੀ ਇੱਥੇ ਮੌਜੂਦ ਹੈ ਜੀ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਸੰਸਾਰ ਦੇ ਕੋਨੇ-ਕੋਨੇ ਵਿੱਚ ਜਾ ਕੇ ਅੱਧੀ ਸਦੀ ਗੁਰਮਤਿ ਦਾ ਪ੍ਰਚਾਰ ਕੀਤਾ ਅਤੇ ਵਿੱਦਿਅਕ ਅਦਾਰੇ ਅਤੇ ਹਸਪਤਾਲ ਦੀ ਦੇਖਭਾਲ ਦੀ ਜ਼ਿੰਮੇਵਾਰੀ ਸੰਭਾਲੀ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦਾ ਜਨਮ ਆਲੋਵਾਲ, ਜ਼ਿਲ੍ਹਾ ਪਟਿਆਲਾ ਵਿਖੇ ਹੋਇਆ ਜੀ ਤੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦਾ ਜਨਮ ਪਿੰਡ ਆਲੋਵਾਲ ਵਿਖੇ ਹੋਇਆ ਜੀ। ਮੈਂ ਸੰਗਤੋ ਤੁਹਾਨੂੰ ਦੁਬਾਰਾ ਦੱਸਿਆ ਜੀ। ਤੇ ਉਸ ਤੋਂ ਬਾਅਦ ਉਹਨਾਂ ਨੂੰ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦਾ ਵੀ ਜਨਮ ਪਿੰਡ ਬਸੀਤਾ, ਜ਼ਿਲ੍ਹਾ ਸਿਰਸਾ, ਹਰਿਆਣਾ ਵਿਖੇ ਹੋਇਆ ਜੀ। rara Sahib ਵਿਖੇ ਜੋਤੀ ਜੋਤ ਸਮਾਏ। ਮੌਜੂਦਾ ਸਮੇਂ ਦੇ ਮਹਾਂਪੁਰਖ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਦਾ ਜਨਮ ਜਨਵਰੀ ਨੂੰ ਪਿੰਡ ਪੋਹੀੜ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ ਜੀ। ਸਾਲਾਨਾ ਅਤੇ ਮਾਹਵਾਰੀ ਜੋੜ ਮੇਲੇ ਵੀ ਕਰਵਾਏ ਜਾਂਦੇ ਹਨ ਜੀ। ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨੀ ਅਸਥਾਨ, ਦਰਸ਼ਨੀ ਡਿਉਢੀ, ਦਰਬਾਰ ਸਾਹਿਬ, ਦੀਵਾਨ ਹਾਲ, ਭੋਰਾ ਸਾਹਿਬ, ਲੰਗਰ ਹਾਲ, karamsar ਸਰੋਵਰ, ਅਜਾਇਬ ਘਰ, ਲਾਇਬ੍ਰੇਰੀ, ਤਪ ਸਥਾਨ, ਸੰਤ ਬਾਬਾ ਕਿਸ਼ਨ ਸਿੰਘ ਜੀ ਨਿਵਾਸ ਸਥਾਨ। ਇਸ ਸਥਾਨ ਤੇ ਲੰਗਰ ਚੌਵੀ ਘੰਟੇ ਚੱਲਦਾ ਰਹਿੰਦਾ ਜੀ। ਤੇ ਆਪਾਂ ਤੁਹਾਨੂੰ ਅੱਗੇ ਲੰਗਰ ਹਾਲ ਦੇ ਦਰਸ਼ਨ ਵੀ ਕਰਾਉਂਦੇ ਹਾਂ ਜੀ। ਲੈ ਕੇ ਚੱਲਦੇ ਹਾਂ ਲੰਗਰ ਹਾਲ 'ਚ ਤੇ ਲੰਗਰ ਛਕਦੇ ਹਾਂ ਜੀ। ਸੰਗਤ ਦੇ ਠਹਿਰਨ ਦਾ ਵੀ ਇੱਥੇ ਖਾਸ ਪ੍ਰਬੰਧ ਹੈ ਜੀ। ਸੰਗਤਾਂ ਦੀ ਸਹੂਲਤ ਵਾਸਤੇ ਜੋੜਾ ਘਰ ਵੀ ਹੈ ਜੀ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਗਠੜੀ ਘਰ ਵੀ ਹੈ ਜੀ। ਸਾਈਕਲ, ਸਕੂਟਰ, ਮੋਟਰਸਾਈਕਲ ਸਟੈਂਡ ਹੈ ਜੀ ਅਤੇ ਕਾਰ ਪਾਰਕਿੰਗ ਦਾ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬੈਕ ਸਾਈਡ ਤੇ ਬਹੁਤ ਜ਼ਿਆਦਾ ਖਾਸ ਪ੍ਰਬੰਧ ਹੈ ਜੀ, ਜਿੱਥੇ ਕਿ ਸੇਵਾਦਾਰ ਆਪਣੀ ਡਿਊਟੀ ਬੜੇ ਪਿਆਰ ਤੇ ਸਤਿਕਾਰ ਨਾਲ ਨਿਭਾਉਂਦੇ ਹਨ ਜੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਸੰਗਤੋ, ਤੁਸੀਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਨ ਆਇਓ ਜੀ। ਬਹੁਤ ਪਿਆਰਾ ਗੁਰਦੁਆਰਾ ਬਣਿਆ ਜੀ। ਕਾਫੀ ਜਗ੍ਹਾ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ ਸਾਹਮਣੇ, ਉਹ ਘੰਟਾ ਘਰ ਹੈ ਜੀ। ਲਓ ਜੀ, ਦੇਖੋ ਜੀ, ਬਹੁਤ ਵਧੀਆ ਬੂਟੇ, ਪਿਆਰੇ ਬੂਟੇ ਪਾਰਕ ਦੇ ਵਿੱਚ ਲਗਾਏ ਗਏ ਆ ਜੀ, ਜੋ ਕਿ ਗਰਮੀ ਦੇ ਸਮੇਂ ਸੰਗਤਾਂ ਇਸ ਪਾਰਕ ਦੇ ਵਿੱਚ ਬੈਠ ਜਾਣ ਜੀ।
ਤੇ ਵਾਹਿਗੁਰੂ ਦਾ ਨਾਮ ਸਿਮਰਨ ਜਪ ਕਰਨ ਜੀ। ਇਸ ਕਰਕੇ ਇਹ ਬੂਟੇ ਇਸ ਪਾਰਕ ਦੇ ਵਿੱਚ ਲਗਾਏ ਗਏ ਆ ਤਾਂ ਕਿ ਜੋ ਗਰਮੀ ਦਾ ਮੌਸਮ ਅਗਰ ਆ ਜੇ ਤਾਂ ਛਾਵੇਂ ਬੈਠ ਕੇ ਵਾਹਿਗੁਰੂ ਦਾ ਸਿਮਰਨ, ਪਰਮਾਤਮਾ ਦਾ ਸਿਮਰਨ ਬੰਦਾ ਕਰ ਸਕੇ ਜੀ। ਲਓ ਜੀ, ਆਪਾਂ ਲੰਗਰ ਹਾਲ ਦੇ ਵਿੱਚ ਚੱਲਦੇ ਹਾਂ ਜੀ। ਥਾਲ ਆਪਾਂ ਲੈ ਲਏ ਆ ਜੀ ਤੇ ਲੰਗਰ ਛਕਦੇ ਹਾਂ। ਅੱਗੇ ਆਪਾਂ ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਾਉਂਦੇ ਹਾਂ ਜੀ। ਲਓ ਜੀ, ਆਪਣਾ ਲੰਗਰ ਹਾਲ ਦੇ ਵਿੱਚ ਬਾਬਾ ਜੀ ਸੇਵਾ ਕਰ ਰਹੇ ਨੇ ਜੀ। ਆਪਣਾ ਲੰਗਰ ਪਵਾ ਲਿਆ ਆਪਾਂ ਪਲੇਟ ਦੇ ਵਿੱਚ ਤੇ ਲੰਗਰ ਛਕਦੇ ਹਾਂ ਜੀ ਵਾਹਿਗੁਰੂ ਦਾ ਨਾਮ ਲੈ ਕੇ। ਪਰਮਾਤਮਾ ਸਾਰਿਆਂ ਦੇ ਘਰਾਂ ਵਿੱਚ ਖੁਸ਼ਹਾਲੀ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਜੀ। ਦੇਖੋ ਜੀ, ਸਾਹਮਣੇ ਮੈਂ ਤੁਹਾਨੂੰ ਦਿਖਾ ਰਿਹਾ ਜੀ, ਹਾਲ ਦੇ ਵਿੱਚ ਕਿੰਨੇ ਵੱਡੇ ਪੱਖੇ ਲੱਗੇ ਹੋਏ ਆ ਜੀ। ਲੰਗਰ ਹਾਲ ਬਹੁਤ ਵੱਡਾ ਜੀ। ਹਾਲ ਦੇ ਵਿੱਚ ਚਾਰ ਪੰਜ ਪੱਖੇ ਹੀ ਸਿਰਫ ਇਦਾਂ ਦੇ ਲੱਗੇ ਆ ਵੱਡੇ ਵੱਡੇ, ਜਿਹੜੇ ਕਿ ਪੂਰੇ ਹਾਲ ਨੂੰ ਕਵਰ ਕਰ ਰਹੇ ਆ ਜੀ। ਦੇਖੋ, ਜਿੱਧਰ ਭਾਂਡਿਆਂ ਦੀ ਸੇਵਾ ਹੋ ਰਹੀ ਹੈ ਜੀ, ਉਸ ਪਾਸੇ ਵੀ ਦੇਖੋ ਇੱਕ ਵੱਡਾ ਪੱਖਾ ਲਗਾਇਆ ਗਿਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ, ਜੋ ਕਿ ਉਹ ਸੇਵਾਦਾਰਾਂ ਨੂੰ ਹਵਾ ਲੱਗਦੀ ਰਹੇ ਜੀ। ਤੇ ਲੰਗਰ ਛਕਣ ਤੋਂ ਬਾਅਦ ਆਪਾਂ ਚਾਹ ਦਾ ਲੰਗਰ ਛਕ ਲਈਏ ਜੀ। ਲਓ ਜੀ, ਚਾਹ ਵਾਲੇ ਪਾਸੇ ਵੀ ਦੇਖੋ ਛੱਤ ਦੇ ਉੱਪਰ ਵੱਡਾ ਪੱਖਾ ਲਗਾਇਆ, ਇੱਕ ਹੀ ਪੱਖਾ ਲਗਾਇਆ ਜੀ, ਜੋ ਪੂਰੀ ਸੰਗਤ ਨੂੰ ਹਵਾ ਦੇ ਰਿਹਾ ਹੈ ਜੀ।
ਜੀ ਦੋਸਤੋ, ਤੁਸੀਂ ਦਰਸ਼ਨ ਕਰੇ ਜੀ ਹੁਣੇ karamsar rada Sahib ji ਦੇ ਦਰਸ਼ਨ ਜੀ, ਗੁਰਦੁਆਰਾ ਜੀ ਦੇ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਤੁਸੀਂ ਮੇਰੀ ਵੀਡੀਓ ਨੂੰ ਦੱਸਿਓ ਜੀ ਕਿੱਦਾਂ ਦੀ ਲੱਗੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਇਦਾਂ ਹੀ ਮੈਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਬਣਾਉਂਦਾ ਰਵਾਂਗਾ ਜੀ। ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ ਜੀ। ਲਓ ਜੀ ਦੋਸਤੋ, ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ ਗੁਰਦੁਆਰਾ ਜੀ ਦਾ ਇਤਿਹਾਸ ਹੈ ਜੀ। ਇਹ ਤੁਸੀਂ ਬੜੇ ਪਿਆਰ ਨਾਲ ਤੇ ਸਤਿਕਾਰ ਨਾਲ ਪੜ੍ਹੋ ਜੀ। ਇਹ ਗੁਰਦੁਆਰਾ ਜੀ ਦਾ ਇਤਿਹਾਸ ਆ ਜੀ। ਆਹ ਦੇਖੋ, ਭੋਰਾ ਸਾਹਿਬ ਦਰਸ਼ਨ ਕਰਨ ਦਾ ਸਮਾਂ ਜੀ, ਤੁਹਾਨੂੰ ਦੱਸ ਰਿਹਾ ਜੀ, ਬੋਰਡ ਦੇ ਉੱਪਰ ਲਿਖਿਆ ਜੀ ਦਰਸ਼ਨ ਕਰਨ ਦਾ ਸਮਾਂ। ਤੁਸੀਂ ਇਸ ਟਾਈਮ ਹੀ ਆਉਣਾ ਜੀ ਦਰਸ਼ਨ ਕਰਨ। ਅਸੀਂ ਥੋੜਾ ਜਿਹਾ ਲੇਟ ਆਏ ਹਾਂ ਜੀ, ਇਸ ਕਰਕੇ ਸਾਨੂੰ ਭੋਰਾ ਸਾਹਿਬ ਜੀ ਦੇ ਦਰਸ਼ਨ ਨਹੀਂ ਹੋਏ। ਤੁਸੀਂ ਸਮੇਂ ਸਿਰ ਵੀਰੇ ਵੀਡੀਓ ਦੇਖ ਕੇ ਫੇਰ ਹੀ ਆਇਓ।
ਲਓ ਜੀ, ਇਹ ਗੇਟ ਦੀ ਮੇਨ ਐਂਟਰੀ ਤੋਂ ਮੈਂ ਤੁਹਾਨੂੰ ਦਿਖਾ ਰਿਹਾ ਜੀ। ਦੇਖੋ, ਦੂਰ ਤੱਕ ਅੱਧਾ ਕਿਲੋਮੀਟਰ ਤੱਕ ਪੂਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਜੀ। ਲਓ ਜੀ, ਦੇਖੋ ਬੱਚਿਆਂ ਦੀਆਂ ਖਿਡੌਣਿਆਂ ਦੀਆਂ ਦੁਕਾਨਾਂ ਤੇ ਝੰਡੇ ਵਗੈਰਾ। ਅਗਰ ਕਿਸੇ ਨੇ ਝੰਡੇ ਲਗਾਉਣੇ ਆ ਜੀ, ਮੋਟਰਸਾਈਕਲ ਤੇ ਕਿਸੇ ਧਾਰਮਿਕ ਸਥਾਨ ਦੀ ਯਾਤਰਾ ਕਰਨੀ ਆ, ਤਾਂ ਝੰਡੇ ਇਸ ਗੁਰਦੁਆਰਾ ਸਾਹਿਬ ਦੇ ਬਾਹਰੋਂ ਤੁਸੀਂ ਖਰੀਦ ਸਕਦੇ ਹੋ ਜੀ। ਲਓ ਜੀ, ਗੁਰਦੁਆਰਾ karamsar rada Sahib, ਮੈਂ ਤੁਹਾਨੂੰ ਫਰੰਟ ਗੇਟ ਤੋਂ ਹੁਣ ਵੀਡੀਓ ਦਿਖਾ ਰਿਹਾ ਜੀ ਤੇ ਮਿਲਦੇ ਆ ਆਪਾਂ ਤੁਹਾਨੂੰ ਹੁਣ ਅਗਲੇ ਵਲੌਗ ਦੇ ਵਿੱਚ ਜੀ।